ਦੇ ਕਲੀਗ ਸਰਦਾਰ ਹਰਭਜਨ ਸਿੰਘ ਜੀ ਈਟੀਓ ਸਾਹਿਬ, ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਭਰਾ ਐਮਐਲਏ ਇੰਦਰਬੀਰ ਸਿੰਘ ਜੀ ਨਿੱਝਰ ਸਾਹਿਬ, ਐਮਐਲਏ ਡੇਰਾ ਬਾਬਾ ਨਾਨਕ ਸਰਦਾਰ ਗੁਰਦੀਪ ਸਿੰਘ ਜੀ ਰੰਧਾਵਾ ਸਾਹਿਬ, ਅੰਮ੍ਰਿਤਸਰ ਤੋਂ ਐਮਐਲਏ ਡਾਕਟਰ ਅਜੇ ਗੁਪਤਾ ਜੀ, ਮੇਰੇ ਭਰਾ ਚੇਅਰਮੈਨ ਜਗਰੂਪ ਸਿੰਘ ਜੀ ਸੇਖਵਾਂ ਸਾਹਿਬ, ਸਾਡੇ Punjab ਦੇ ਚੇਅਰਮੈਨ ਵੇਅਰ ਹਾਊਸ ਦੇ ਸਰਦਾਰ ਗੁਰਦੇਵ ਸਿੰਘ ਜੀ ਲਾਖੜਾ ਸਾਹਿਬ, ਧਾਰੀਵਾਲ ਦੇ ਸਾਡੇ ਐਮਐਲਏ ਤੇ ਮੰਤਰੀ ਦੇ ਸੁਪੁੱਤਰ ਸਾਹਿਬ ਸਾਡੇ ਵਿੱਚ ਬੈਠੇ ਨੇ, ਸੀਮਾ ਸੋਢੀ ਜੀ, ਏਡੀਸੀ ਜਸਵਿੰਦਰ ਸਿੰਘ ਜੀ ਰਮਦਾਸ ਸਾਹਿਬ, ਸਾਡੇ ਹੋਰ ਵੀ ਪਤਵੰਤੇ ਸੱਜਣ ਜੱਗਾ ਮਜੀਠੀਆ ਜੀ, ਆਮ ਆਦਮੀ ਪਾਰਟੀ ਦੇ ਚੇਅਰਮੈਨ ਸਾਹਿਬ, ਸਰਪੰਚ ਸਾਹਿਬਾਨ, ਆਓ ਵਿਚਾਰਾਂ ਦੀ ਸਾਂਝ ਪਾਉਣ ਤੋਂ ਪਹਿਲਾਂ ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਮੇਰੇ ਤੋਂ ਪਹਿਲਾਂ ਬੋਲਦਿਆਂ ਸਾਰੇ ਬੁਲਾਰਿਆਂ ਨੇ ਪਾਣੀ ਦੀ ਮਹੱਤਤਾ ਬਾਰੇ, Punjab ਬਾਰੇ, Punjab ਨਾਲ ਕੀਤੀਆਂ ਪੁਰਾਣੀਆਂ ਸਰਕਾਰਾਂ ਦੀਆਂ ਵਧੀਕੀਆਂ ਬਾਰੇ ਦੱਸਿਆ। ਮੈਂ ਤਾਂ ਇੱਕੋ ਗੱਲ ਦੱਸਣਾ ਚਾਹੂੰਗਾ, ਜੇ ਪਾਣੀ ਆ ਤੇ Punjab ਆ, ਜੇ ਪਾਣੀ ਆ ਤੇ ਇਨਸਾਨ ਆ। ਪਾਣੀ ਤੋਂ ਹੀ ਸਾਰਾ ਕੁਝ ਪੈਦਾ ਹੁੰਦਾ ਤੇ ਪਾਣੀ ਤੇ ਸ਼ੁਰੂ ਤੋਂ ਸਿਆਸਤ ਚੱਲਦੀ ਰਹੀ ਆ, ਭਾਵੇਂ ਸੈਂਟਰ 'ਚ ਕਿਸੇ ਦੀ ਸਰਕਾਰ ਰਹੀ ਆ, ਉਹਨਾਂ ਦੀ ਨਿਗਾਹ Punjab ਦੇ ਪਾਣੀਆਂ ਤੇ, Punjab ਦੀਆਂ ਜ਼ਮੀਨਾਂ ਤੇ ਰਹੀ ਆ। ਮੈਂ ਖੁਦ ਖੇਤੀ ਕਰਦਾ ਤੇ ਤਕਰੀਬਨ ਇੱਥੇ ਜਿੰਨੇ ਸਾਥੀ ਬੈਠੇ ਆ ਉਹ ਕਿਸਾਨੀ ਨਾਲ ਸੰਬੰਧਿਤ, ਖੇਤੀ ਨਾਲ ਸੰਬੰਧਿਤ ਹੀ ਬੈਠੇ ਆ। ਤਕਰੀਬਨ ਮੇਰੇ ਭਰਾ ਮੈਨੂੰ ਲੱਗਦਾ ਆਪਦੇ ਹੱਥੀਂ ਖੇਤੀ ਕਰਦੇ ਹੋਣਗੇ। ਦੋ ਹਜ਼ਾਰ ਬਾਈ ਤੱਕ ਆਪਾਂ ਜਦੋਂ ਝੋਨੇ ਦੇ ਸੀਜ਼ਨ 'ਚ ਔੜ ਲੱਗਣੀ, ਕਦੇ ਦਸ ਫੁੱਟ ਦਾ ਇੱਕ ਪੈਪ ਪੈਣਾ ਤੇ ਕਦੇ ਦਸ ਫੁੱਟ ਦਸ ਦਸ ਦੇ ਦੋ ਪੈਪ ਪੈ ਜਾਣੇ, ਇੰਨੀ ਔੜ ਲੱਗਣੀ। ਦੋ ਹਜ਼ਾਰ ਬਾਈ ਤੋਂ ਬਾਅਦ ਤੇਈ ਤੇ ਚੌਵੀ ਵਾਲਾ ਝੋਨੇ ਵਾਲਾ ਸੀਜ਼ਨ, ਹੁਣ ਪੱਚੀ ਵਾਲਾ ਗਾਂਹ ਆਉਣਾ ਆ, ਉਹਦੇ 'ਚ ਵੀ ਮੈਨੂੰ ਨਹੀਂ ਉਮੀਦ ਵੀ ਪੈਪ ਪਾਉਣ ਦੀ ਲੋੜ ਪਵੇ। ਅੱਜ ਜਦੋਂ akali dal ਕਾਂਗਰਸ ਦੀਆਂ ਗੌਰਮੈਂਟਾਂ ਰਹੀਆਂ, ਜਿਹੜਾ ਨਹਿਰੀ ਪਾਣੀ ਆ ਉਹ ਸਿਰਫ ਪਹੁੰਚਦਾ ਰਿਹਾ ਜਾਂ ਕੋਈ ਤਗੜਾ ਮੰਤਰੀ ਹੋਣਾ ਰਸੂਖਦਾਰ ਉਹਦੇ ਖੇਤ ਤੱਕ ਤੇ ਜਾਂ ਮੁੱਖ ਮੰਤਰੀ ਦੇ ਖੇਤਾਂ ਤੱਕ। ਬਾਦਲ ਸਾਹਿਬ ਦੇ ਖੇਤਾਂ ਤੱਕ ਵੀ ਨਹਿਰੀ ਪਾਣੀ ਪਹੁੰਚਦਾ ਰਿਹਾ, ਕੈਪਟਨ ਸਾਹਿਬ ਦੇ ਖੇਤਾਂ ਤੱਕ ਵੀ ਪਹੁੰਚਦਾ ਰਿਹਾ। ਤੇ ਬਾਕੀ ਜਿਹੜੇ ਆਮ ਕਿਸਾਨ ਹੋਣੇ ਉਹਦੇ ਖੇਤ ਨੂੰ ਜ਼ਰੂਰ ਦਾ ਮੋਗਾ ਲੱਗ ਜਾਣਾ ਜਿਹਦੀ ਜ਼ਮੀਨ ਮੰਤਰੀ ਜਾਂ ਮੁੱਖ ਮੰਤਰੀ ਦੇ ਖੇਤਾਂ ਵਾਲੀ ਨਹਿਰ ਦੇ ਲਾਗੇ ਹੋਣੀ। ਆਮ ਬੰਦੇ ਨੇ ਆਪਣੇ ਵਰਗਿਆਂ ਨੇ ਉਹ ਹੀ ਰਹਿ ਜਾਣਾ। ਲਗਭਗ ਅਠਾਰਾਂ ਵੀਹ ਪਰਸੈਂਟ ਪਾਣੀ ਸਿਰਫ ਵਰਤਿਆ ਜਾਂਦਾ ਸੀ ਨਹਿਰੀ, ਬਾਕੀ ਸਾਰਾ ਪਾਣੀ ਹਰਿਆਣੇ ਨੂੰ ਤੋਂ ਰਾਜਸਥਾਨ ਨੂੰ ਜਾਂਦਾ ਰਹਿਣਾ। ਉਹਨਾਂ ਨੂੰ ਪਈਆਂ ਹੀ ਆਦਤਾਂ ਵੀ ਅਸੀਂ ਅੱਗੇ ਵੀ ਪਾਣੀ ਲੈ ਕੇ ਜਾਂਦੇ ਰਹੇ, ਸਾਨੂੰ ਕਿਹਨੇ ਰੋਕਣਾ, ਇਸੇ ਤਰ੍ਹਾਂ ਹੀ ਪਾਣੀ ਤੁਰਿਆ ਜਾਣਾ। ਪਿਛਲੇ ਦੋ ਤਿੰਨਾਂ ਸਾਲਾਂ ਦੇ ਵਿੱਚ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ Punjab ਜੀ ਨੇ ਜਿਹੜੀਆਂ ਨਹਿਰਾਂ ਲੋਕਾਂ ਨੇ ਕਬਜ਼ੇ ਕੀਤੇ ਹੀ ਥਾਵਾਂ ਤੇ ਨਹਿਰਾਂ ਢਾਹ ਢਾਹ ਕੇ ਇੱਟਾਂ ਪੁੱਟ ਕੇ ਵੇਚ ਲਈਆਂ, ਮਿੱਟੀਆਂ ਕਰਾ ਕੇ ਆਪਦੀਆਂ ਜ਼ਮੀਨਾਂ 'ਚ ਰਲਾ ਲਈਆਂ, ਤੇ ਉਹ ਜ਼ਮੀਨਾਂ ਕਈ ਜਗ੍ਹਾ ਤੋਂ ਏਡੀਆਂ ਏਡੀਆਂ ਵੱਡੀਆਂ ਨਹਿਰਾਂ ਸੀ, ਮੇਰੇ ਪੱਟੀ ਹਲਕੇ ਦੇ ਵਿੱਚ ਵੀ ਸਭਰਾ ਫੀਡਰ ਸੀ, ਉਹ ਲਗਭਗ ਛੇ ਕਨਾਲਾਂ ਚੌੜੀ ਸੀ ਤੇ ਜਿਹਦਾ ਤਿੰਨ ਚਾਰ ਕਿੱਲੇ ਮੱਥਾ ਲੱਗਦਾ ਸੀ, ਉਹ ਜਿਹੜਾ ਦੋ ਢਾਈ ਕਿੱਲੇ ਮੁਫਤ ਥਾਂ ਆਉਂਦਾ ਉਹਦਾ ਛੱਡਣ ਨੂੰ ਥੋੜਾ ਜੀ ਕਰਦਾ। ਲੋਕਾਂ ਨੇ ਆਪਦੀਆਂ ਪੈਲੀਆਂ ਚ ਰਲਾਈਆਂ ਸੀ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਆਉਂਦਿਆਂ ਨਹਿਰਾਂ ਦੇ ਪਾਣੀਆਂ ਤੇ ਪ੍ਰੋਜੈਕਟ ਬਣਾਉਣੇ ਸ਼ੁਰੂ ਕੀਤੇ, ਨਵੀਆਂ ਨਹਿਰਾਂ, ਨਵੇਂ ਖਾਲੇ, ਨਵੇਂ ਅੰਡਰਗਰਾਉਂਡ ਪਾਈਪ ਪਾਉਣੇ ਸ਼ੁਰੂ ਕੀਤੇ। ਜਿਹੜਾ ਪੁਰਾਣੀਆਂ ਸਰਕਾਰਾਂ ਲਈ ਵੀਹ ਪਰਸੈਂਟ ਪਾਣੀ ਵਰਤਿਆ ਜਾਂਦਾ ਸੀ, ਤੁਹਾਡੀ ਸਰਕਾਰ ਦੇ ਵਿੱਚ ਹੁਣ ਤੱਕ ਸੱਠ ਪਰਸੈਂਟ ਤੋਂ ਵੱਧ ਪਾਣੀ ਜ਼ਮੀਨਾਂ ਦੀ ਸਿੰਚਾਈ ਲਈ ਵਰਤਿਆ ਜਾਣ ਲੱਗ ਪਿਆ। ਤੇ ਜਿਹੜਾ ਪਾਣੀ ਆਪਾਂ ਥੱਲਿਓਂ ਜ਼ਮੀਨ ਥੱਲਿਓਂ ਕੱਢਦੇ ਹਾਂ, ਪਾਣੀ ਦਾ ਲੈਵਲ ਥੱਲੇ ਤੁਰਿਆ ਜਾਂਦਾ ਸੀ, ਉਹ ਲੈਵਲ ਆਟੋਮੈਟਿਕ ਹੀ ਉੱਥੇ ਟਿਕ ਗਿਆ। ਹੋ ਸਕਦਾ ਥੋੜਾ ਉੱਪਰ ਭਾਵੇਂ ਆਇਆ ਹੋਵੇ ਲੈਵਲ। ਜਦੋਂ ਦਾ ਨਹਿਰੀ ਪਾਣੀ ਸੱਠ ਪਰਸੈਂਟ ਵਰਤਿਆ ਜਾਣ ਲੱਗ ਪਿਆ ਸਿੰਚਾਈ ਲਈ, ਤੇ ਸਾਧ ਸੰਗਤ ਉਦੋਂ ਦਾ ਪਾਣੀ ਦਾ ਲੈਵਲ ਹੌਲੀ ਹੌਲੀ ਤਾਂ ਆਉਣਾ ਸ਼ੁਰੂ ਹੋ ਜਾਣਾ। ਤੇ ਆਉਂਦੇ ਆ ਇੱਕ ਡੇਢ ਸਾਲ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਤੇ ਆਪਾਂ ਨੂੰ ਸਾਰਿਆਂ ਨੂੰ ਭਰੋਸਾ, ਮੈਨੂੰ ਉਮੀਦ ਹੈ ਵੀ ਸੌ ਪਰਸੈਂਟ ਖੇਤਾਂ ਤੱਕ ਨਹਿਰੀ ਪਾਣੀ ਪਹੁੰਚਦਾ ਹੋ ਜਾਊਗਾ। ਸੌ ਪਰਸੈਂਟ ਕਿਸਾਨਾਂ ਨੂੰ ਮਾਣ ਹੋਊ ਵੀ ਅਸੀਂ ਕਹੀ ਨਾ ਜਾ ਕੇ ਨਹਿਰ ਦਾ ਪਾਣੀ ਵੱਢ ਕੇ ਲਿਆ ਕੇ ਆਪਦੀ ਫਸਲ ਦੀ ਸਿੰਚਾਈ ਕਰ ਸਕਦੇ ਹਾਂ। ਤੇ ਮੈਂ ਇੱਥੇ ਹੋਰ ਵੀ ਦੱਸਣਾ ਚਾਹੂੰਗਾ, ਜਿੱਥੇ ਨਹਿਰੀ ਪਾਣੀ ਪੈਂਦਾ ਉੱਥੇ ਨਾ ਤੇ ਬਹੁਤੀ ਯੂਰੀਆ ਦੀ ਲੋੜ ਪੈਂਦੀ ਆ, ਨਾ ਬਹੁਤੀ ਡੀਏਪੀ ਦੀ, ਨਾ ਫਾਸਫੋਰਸ ਦੀ, ਨਾ ਆਪਾਂ ਜਿਹੜੀ ਜਿੰਕ ਪਾਉਂਦੇ ਆ, ਲੋਹਾ ਪਾਉਂਦੇ ਆ, ਕਈ ਤਰ੍ਹਾਂ ਦੇ ਆਪਾਂ ਖੁਰਾਕੀ ਤੱਤ ਪਾਉਂਦੇ ਜ਼ਮੀਨ ਨੂੰ। ਜੇ ਨਹਿਰੀ ਪਾਣੀ ਲੱਗ ਜੇ ਤੇ ਮੈਨੂੰ ਨਹੀਂ ਉਮੀਦ ਜਿੱਥੇ ਆਪਾਂ ਚਾਰ ਚਾਰ ਬੋਰੀਆਂ ਯੂਰੀਆ ਦੀਆਂ ਝੋਨੇ ਨੂੰ ਪਾਉਂਦੇ ਆ, ਉੱਥੇ ਦੋ ਬੋਰੀਆਂ ਦੀ ਵੀ ਲੋੜ ਪਵੇ, ਕਿਉਂਕਿ ਨਹਿਰੀ ਪਾਣੀ 'ਚ ਇਹ ਸਾਰੇ ਖੁਰਾਕੀ ਤੱਤ ਪਹਾੜਾਂ ਤੋਂ ਖੁਰ-ਖੁਰ ਕੇ ਵਿੱਚ ਆਉਂਦੇ ਆ। ਉਹਦੇ ਨਾਲ ਜਦੋਂ ਆਪਾਂ ਯੂਰੀਆ ਵੱਧ ਪਾਉਂਦੇ ਆ ਤੇ ਬਿਮਾਰੀਆਂ ਵੀ ਜਿਹੜੀਆਂ ਨਦੀਨਨਾਸ਼ਕ ਬਿਮਾਰੀਆਂ, ਕੀੜੇ ਮਾਰ ਦਵਾਈਆਂ ਆਪਾਂ ਨੂੰ ਪਾਉਣੀਆਂ ਪੈਂਦੀਆਂ। ਜਦੋਂ ਮੋਟਰਾਂ ਦਾ ਪਾਣੀ ਲੱਗਦਾ, ਉਹਦੇ ਨਾਲ ਜਦੋਂ ਆਪਾਂ ਸਪਰੇਆਂ ਕਰਦੇ ਆ, ਆ ਜਿਹੜੀ ਬੰਦਿਆਂ ਦੀ ਉਮਰ ਘਟਦੀ ਜਾਂਦੀ ਆ। ਪੁਰਾਣੇ ਸਮੇਂ 'ਚ ਆਪਾਂ ਸੁਣਦੇ ਨੇ ਹਨਾ ਵੀ ਸੌ ਸਾਲ ਦਾ, ਸਵਾ ਸੌ ਸਾਲ ਦਾ ਹੋ ਕੇ ਬਜ਼ੁਰਗ ਪੂਰਾ ਆ ਤੇ ਉਹ ਮਰਨ ਤੱਕ ਆਪਦੇ ਖੇਤ ਸੈਰ ਕਰਨ ਜਾਂਦਾ ਹੁੰਦਾ ਸੀ। ਉਹ ਕਿਉਂ ਹੀ? ਕਿਉਂਕਿ ਉਦੋਂ ਸਪਰੇਆਂ ਨਹੀਂ ਹੁੰਦੀਆਂ, ਖਾਦਾਂ ਦਵਾਈਆਂ ਨਹੀਂ ਪੈਂਦੀਆਂ। ਆ ਹੁਣ ਆਪਾਂ ਤੇ ਸਾਰਾ ਕੁਝ ਹੀ ਡਿਪੈਂਡ ਦਵਾਈਆਂ ਤੇ, ਖਾਦਾਂ ਤੇ, ਸਪਰੇਆਂ ਤੇ ਹੋ ਗਿਆ, ਉਸ ਤਰ੍ਹਾਂ ਝਾੜ ਹੀ ਨਹੀਂ ਨਿਕਲਦਾ। ਪੁਰਾਣੇ ਸਮਿਆਂ 'ਚ ਨਹਿਰੀ ਪਾਣੀ ਲੱਗਦੇ ਸੀ ਤੇ ਜੇ ਕਿਸੇ ਨੇ ਪਾਉਣੀ ਨਾ ਖਾਦ, ਉਹ ਖਾਦ ਪਾਉਣੀ ਪਸ਼ੂਆਂ ਦੀ ਰੂੜੀ ਵਾਲੀ ਖਾਦ, ਦੂਜੀ ਖਾਦ ਤੇ ਪੈਂਦੀ ਨਹੀਂ ਸੀ ਤੇ ਲੋਕ ਉਦੋਂ ਵੀ ਸੁਖੀ ਸੀ। ਹੋ ਸਕਦਾ ਚਲੋ ਝਾੜ ਭੋਰਾ ਘੱਟ ਨਿਕਲ ਆਉਂਦਾ ਹੋਊ, ਪਰ ਲੋਕਾਂ ਦੀਆਂ ਉਮਰਾਂ ਲੰਮੀਆਂ ਸੀ, ਲੋਕਾਂ ਦੀਆਂ ਸਿਹਤਾਂ ਨਿਰੋਗ ਸਨ, ਲੋਕਾਂ ਦੇ ਚਿਹਰੇ ਦਗ ਦਗ ਕਰਦੇ ਲਾਲ ਸੁਰਖ ਰੰਗ ਹੋਣੇ। ਆ ਜਦੋਂ ਦਾ ਨਹਿਰੀ ਪਾਣੀ ਦਾ ਘਟ ਗਿਆ ਵਾ ਸਿਸਟਮ, ਆਪਾਂ ਥੱਲਿਓਂ ਪਾਣੀ ਕੱਢਣ ਲੱਗ ਪਏ ਆ, ਉਦੋਂ ਦੀਆਂ ਹੀ ਬਿਮਾਰੀਆਂ ਵੱਧ ਗਈਆਂ। ਜਿਵੇਂ ਜਿਵੇਂ ਨਹਿਰੀ ਪਾਣੀ ਦੀ ਵਰਤੋਂ ਵੱਧਦੀ ਜਾਂਦੀ ਆ, ਸਾਡਾ ਇਲਾਕਾ ਪੱਟੀ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਸਾਡੇ ਇਲਾਕੇ ਜਿੱਥੇ ਜਿੱਥੇ ਨਹਿਰੀ ਪਾਣੀ ਪੈਂਦਾ ਨਾ, ਉੱਥੇ ਨਾਸ਼ਪਾਤੀ ਦੀ ਨਾਖ ਦੀ ਬੜੀ ਵਧੀਆ ਖੇਤੀ ਹੁੰਦੀ ਹੈ, ਬਾਗਬਾਨੀ ਬਹੁਤ ਵਧੀਆ ਹੁੰਦੀ ਜਿੱਥੇ ਨਹਿਰੀ ਪਾਣੀ ਪੈਂਦਾ। ਤੇ ਜਿੱਥੇ ਨਹਿਰੀ ਪਾਣੀ ਨਹੀਂ ਪੈਂਦਾ, ਉੱਥੇ ਜੇ ਬਾਗ ਲਾਈਏ ਉਹਦੀ ਨਾਖ ਲੱਗਦੀ ਆ ਐਡੀ ਕੁ, ਤੇ ਜਿੱਥੇ ਪਾਣੀ ਪੈਂਦਾ ਉਹਦੀ ਵੈਰਾਈਟੀ ਬਹੁਤ ਵਧੀਆ ਤੇ ਐਡੀ ਐਡੀ ਮੋਟੀ ਨਾਖ ਲੱਗਦੀ, ਅੱਧਾ ਅੱਧਾ ਕਿਲੋ ਦੀ ਨਾਖ।
ਤੇ ਜਦੋਂ ਉਹ ਨਹਿਰੀ ਪਾਣੀ ਵਾਲੀ ਨਾਖ ਦਿੱਲੀ ਜਾਂਦੀ ਹੈ ਨਾ, ਪੂਰੇ ਹਿੰਦੁਸਤਾਨ ਚੋਂ ਦਿੱਲੀ ਦੇ ਵਪਾਰੀ ਕੋਲ ਨਾਖ ਆਉਂਦੀ ਆ, ਪੂਰੇ ਹਿੰਦੁਸਤਾਨ ਚੋਂ। ਤੇ ਜਦੋਂ ਜਾ ਕੇ ਦੱਸਦੇ ਆ ਨਾ ਵੀ ਜਿੱਥੇ ਨਹਿਰੀ ਪਾਣੀ ਨਹੀਂ ਪੈਂਦਾ, ਉਹ ਮੁੜ ਕੇ ਬਾਗ ਖਤਮ ਹੋ ਜਾਂਦੇ, ਪੁੱਟੇ ਜਾਂਦੇ ਆ। ਇੱਕ ਬਾਗ ਆ, ਉੱਥੋਂ ਤਿੰਨ ਲੱਖ ਦੀ ਇਨਕਮ ਆਉਣੀ ਆ, ਇੱਕ ਬਾਗ ਆ, ਉੱਥੋਂ ਇੱਕ ਲੱਖ ਦੀ ਆਉਣੀ, ਉਹਨੇ ਫਿਰ ਪੁੱਟਣਾ ਹੀ ਆ। ਜਿਹਦਾ ਤਿੰਨ ਲੱਖ ਵਾਲਾ ਉਹਨੇ ਹੋਰ ਵਧਾਉਣਾ, ਵਧਾਉਣਾ ਕਾਹਦੇ ਨਾਲ? ਵੀ ਉਹਦੇ ਨਹਿਰੀ ਪਾਣੀ ਪੈਂਦਾ, ਉਹਨੇ ਸਾਰੀ ਜ਼ਮੀਨ 'ਚ ਹੀ ਬਾਗ ਕਰ ਦੇਣਾ। ਤੇ ਜਦੋਂ ਉੱਥੇ ਜਾ ਕੇ ਦਿੱਲੀ ਇਹ ਆਵਾਜ਼ ਪੈਂਦੀ ਆ ਵਪਾਰੀ ਦੇ ਕੰਨਾਂ 'ਚ ਵੀ ਪੱਟੀ ਤੋਂ ਫਲਾਣੀ ਗੱਡੀ ਖਲੋਤੀ ਜੇ, ਉਹ ਸਾਰੇ ਹਿੰਦੁਸਤਾਨ ਦੀਆਂ ਗੱਡੀਆਂ ਨੂੰ ਛੱਡ ਕੇ ਤੇ ਪੱਟੀ ਵਾਲੀ ਗੱਡੀ ਨੂੰ ਪੈ ਜਾਂਦਾ। ਕਿਉਂ ਪੈਂਦਾ? ਉੱਥੇ ਨਹਿਰੀ ਪਾਣੀ ਪੈਂਦਾ ਤੇ ਵੈਰਾਈਟੀ ਵਧੀਆ, ਕੁਆਲਿਟੀ ਵਧੀਆ, ਉਹਦਾ ਸਾਈਜ਼ ਨਾਖ ਦਾ ਵਧੀਆ, ਨਾਖ ਦੇ ਵਿੱਚ ਜਿਹੜਾ ਜੂਸ ਆ ਉਹ ਵਧੀਆ ਕੁਆਲਿਟੀ ਦਾ ਨਿਕਲਦਾ। ਤੇ ਆਪਾਂ ਵੀ ਉਹ ਚੀਜ਼ ਖਰੀਦਦੇ ਆ, ਜੇ ਕਿਸੇ ਦੁਕਾਨ ਤੇ ਜਾਈਏ, ਕਿਤੇ ਵੀ ਜਾਈਏ, ਜਿਹੜੀ ਵਧੀਆ ਹੋਵੇ। ਆਪਾਂ ਰੇਟ ਨਹੀਂ ਵੇਂਹਦੇ, ਆਪਾਂ ਚੀਜ਼ ਵੇਂਹਦੇ, ਕੁਆਲਿਟੀ ਵੇਂਹਦੇ ਆ। ਤੇ ਭਾਊ ਜੀ, ਜੇ ਆਪਾਂ ਨਹਿਰੀ ਪਾਣੀ ਲਾਉਂਦੇ ਰਹੇ, ਸਾਡਾ Punjab ਫਿਰ ਤੋਂ ਖੁਸ਼ਹਾਲ ਹੋ ਜਾਊਗਾ, ਸਾਡੇ ਬਾਗਾਂ ਦੀ ਖੇਤੀ ਹੋਣ ਲੱਗ ਪਊ। ਤੇ ਸਭ ਤੋਂ ਮੇਨ ਗੱਲ, ਆਉਣ ਵਾਲੇ ਸਮੇਂ 'ਚ ਸਾਨੂੰ ਮੁੜ ਤੋਂ ਰਵਾਇਤੀ ਖੇਤੀ ਵੱਲ ਆਉਣਾ ਪੈਣਾ, ਸਾਨੂੰ ਸਬਜ਼ੀਆਂ ਦੀ ਖੇਤੀ, ਸਾਨੂੰ ਬਾਗਾਂ ਦੀ ਖੇਤੀ ਕਰਨੀ ਪੈਣੀ ਆ, ਕਿਉਂਕਿ ਝੋਨਾ ਕਿੰਨਾ ਕੁ ਚਿਰ ਲਾਵਾਂਗੇ, ਕਿੰਨਾ ਕੁ ਚਿਰ ਆਪਾਂ ਧਰਤੀ ਥੱਲਿਓਂ ਪਾਣੀ ਕੱਢਾਂਗੇ। ਆਉਂਦੇ ਸਮੇਂ ਨੂੰ ਹੱਦ ਤੋਂ ਹੱਦ ਪੰਜਾਂ ਸਾਲਾਂ ਤੱਕ, ਸੱਤਾਂ ਸਾਲਾਂ ਤੱਕ ਇਹ ਪਾਣੀ ਤੇ ਬੈਨ ਹੋਣਾ ਹੀ ਹੋਣਾ, ਜਿੰਨਾ ਆਪਾਂ ਪਾਣੀ ਕੱਢੀ ਜਾਂਦੇ ਹਾਂ। ਇੱਕ ਕਿਲੋ ਚੌਲ ਪੈਦਾ ਕਰਨ ਲਈ ਕਿੰਨੇ ਹਜ਼ਾਰ ਲੀਟਰ ਪਾਣੀ ਵਰਤਿਆ ਜਾਂਦਾ। ਤੇ ਜਿਹੜੀ ਆਪਣੀ ਬਾਗਾਂ ਦੀ ਖੇਤੀ ਆ, ਜੇ ਬਾਰਿਸ਼ ਹੋ ਜੇ ਤੇ ਮੈਨੂੰ ਮੇਰੇ ਸਾਲ 'ਚ ਇੱਕ ਦੋ ਪਾਣੀ ਆ ਜਾਣ ਤੇ ਉਹਦੇ ਨਾਲ ਹੀ ਸਰ ਜਾਂਦਾ। ਤੇ ਝੋਨੇ ਨੂੰ ਮੱਕੀ ਜਿਹੜੀ ਬੀਜੀ ਦੀ ਆ ਜਦੋਂ ਗਰਮੀ ਵਾਲੀ ਰੁੱਤੇ, ਜਿਹੜੀ ਤੇ ਬਰਸਾਤੀ ਮੱਕੀ ਚਲੋ ਉਹ ਤੇ ਘੱਟ ਪਾਣੀ ਨਾਲ ਹੋ ਜਾਂਦੀ ਆ, ਜਿਹੜੀ ਦੂਜੀ ਮੱਕੀ ਆ ਉਹ ਵੀ ਝੋਨੇ ਦੇ ਬਰਾਬਰ ਹੀ ਪਾਣੀ ਲੈ ਜਾਂਦੀ ਆ। ਤੇ ਆਪਾਂ ਨੂੰ ਮੁੜ ਤੋਂ ਰਵਾਇਤੀ ਖੇਤੀ ਵੱਲੇ ਆਉਣਾ ਪੈਣਾ, ਬਾਗਾਂ ਵੱਲੇ, ਬਾਗਬਾਨੀ ਵੱਲੇ, ਸਬਜ਼ੀਆਂ ਵੱਲੇ। ਤੇ ਕਾਮਯਾਬ ਆਪਾਂ ਤਾਂ ਹੀ ਹੋਣਾ ਇਹਨਾਂ ਰਵਾਇਤੀ ਖੇਤੀ ਵੱਲੇ ਆ ਕੇ, ਜਦੋਂ ਆਪਾਂ ਨੂੰ ਸਾਰਿਆਂ ਨੂੰ ਨਹਿਰੀ ਪਾਣੀ ਮਿਲ ਗਿਆ। ਤੇ ਜਿਵੇਂ ਨਿੱਝਰ ਸਾਹਿਬ ਨੇ ਕਿਹਾ ਵੀ ਇਹ ਇਕੱਲੀ ਲੜਾਈ ਇਹ ਨਾ ਸਮਝਿਓ ਵੀ ਕਿਸਾਨਾਂ ਦੀ, ਜੱਟਾਂ ਦੀ ਲੜਾਈ ਆ, ਇਹ ਜ਼ਮੀਨਾਂ ਵਾਲਿਆਂ ਦੀ ਲੜਾਈ ਆ। ਉਹ ਭਰਾਵੋ, Punjab ਖੇਤੀ ਪ੍ਰਧਾਨ ਸੂਬਾ ਆ। ਜੇ ਆਪਣੇ ਜਿੰਸ ਹੁੰਦੀ ਆ, ਦੁਕਾਨ ਤੇ ਕੋਈ ਕੋਈ ਸੌਦਾ ਲੈਣ ਜਾਂਦਾ, ਕੋਈ ਵਪਾਰੀ ਕੋਲ ਜਾਂਦਾ, ਕੋਈ ਇੰਡਸਟਰੀ ਵਾਲੇ ਕੋਲ ਜਾਂਦਾ ਪਲਾਟ ਲੈਣ ਲਈ, ਜੇ ਖੇਤੀ ਹੁੰਦੀ ਆ, ਫਸਲ ਆਉਂਦੀ ਆ, ਤੇ ਉੱਥੋਂ ਹੀ ਆਪਣਾ ਕੰਮ ਚੱਲਦਾ। ਸੱਤਰ ਅੱਸੀ ਪਰਸੈਂਟ ਲੋਕ ਖੇਤੀ ਤੇ ਡਿਪੈਂਡ ਨੇ। ਛੇ ਛੇ ਮਹੀਨਿਆਂ ਬਾਅਦ ਜਦੋਂ ਕਿਸਾਨ ਦੀ ਫਸਲ ਆਉਂਦੀ ਆ, ਜਿੱਥੋਂ ਕਿਸੇ ਦੁਕਾਨ ਤੋਂ ਕੱਪੜਾ ਲਿਆ ਹੁੰਦਾ, ਕਿਸੇ ਦੁਕਾਨ ਤੋਂ ਕੋਈ ਘਰ ਲਈ ਕਰਿਆਨੇ ਦਾ ਸੌਦਾ ਚੁੱਕਿਆ ਹੁੰਦਾ, ਬੱਚੇ ਦੇ ਵਿਆਹ ਸ਼ਾਦੀ ਕਰਨੀ, ਉਹ ਵੀ ਜਦੋਂ ਖੇਤੀ ਤੋਂ ਆਪਾਂ ਨੂੰ ਜਿੰਸ ਆਉਂਦੀ ਛੇ ਮਹੀਨੇ, ਉਹਦੇ ਬਾਅਦ ਹੀ ਆਪਾਂ ਉਹ ਸਾਰੀਆਂ ਵਣਜ ਵੱਟੇ ਕਰਦੇ ਆ। ਤੇ ਖੇਤੀ ਵੀ ਸਾਡੀ ਤਾਂ ਹੀ ਕਾਮਯਾਬ ਰਹਿਣੀ ਆ Punjab ਦਾ ਵਪਾਰੀ, ਆੜ੍ਹਤੀਆ, ਦੁਕਾਨਦਾਰ, ਮਜ਼ਦੂਰ, ਉਹ ਸਾਰੇ ਤਾਂ ਹੀ ਬਚਣੇ ਆ ਜੇ ਸਾਡੇ Punjab ਦਾ ਪਾਣੀ ਬਚਿਆ ਰਹੂ। ਇਹ ਲੜਾਈ ਹਰ ਕਿਸਾਨ ਨੂੰ, ਵਪਾਰੀ ਨੂੰ, ਆੜ੍ਹਤੀਏ ਨੂੰ, ਦੁਕਾਨਦਾਰ ਨੂੰ, ਇੰਡਸਟਰੀਅਲ ਨੂੰ, ਹਰ ਬੰਦੇ ਨੂੰ ਅੱਗੇ ਲੱਗ ਕੇ ਲੜਨੀ ਚਾਹੀਦੀ ਆ। ਪੁਰਾਣੀਆਂ ਸਰਕਾਰਾਂ 'ਚ ਜਿਹੜੇ akali dal ਕਾਂਗਰਸ ਦੇ ਲੀਡਰ ਰਹੇ ਆ, ਨਾ ਉਹਨਾਂ ਨੇ ਆਪਦੇ ਮੁੱਖ ਮੰਤਰੀਆਂ ਨੂੰ ਪੁੱਛਿਆ ਵੀ ਪਾਣੀ ਦਾ ਕੀ ਹਿਸਾਬ ਕਿਤਾਬ ਆ, ਤੇ ਨਾ ਕਿਸੇ ਅਫਸਰ ਨੇ ਪੁੱਛਿਆ ਦੱਸਿਆ। ਇਹ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਨੇਕ ਨੀਤੀ ਨਾਲ ਨਹਿਰਾਂ ਦੇ ਪਾਣੀ ਖੇਤਾਂ ਤੱਕ ਪਹੁੰਚਾਏ ਤੇ ਸਾਨੂੰ ਪਤਾ ਲੱਗਾ ਵੀ ਸਾਡੇ ਪਾਣੀ ਦੀ ਤੇ ਅਜੇ ਬੜੀ ਲੋੜ ਆ ਸਾਨੂੰ ਖੇਤਾਂ 'ਚ ਸਿੰਚਾਈ ਵਾਸਤੇ। ਨਹੀਂ ਤੇ ਆਪਾਂ ਨੂੰ ਵੀ ਨਹੀਂ ਪਤਾ ਲੱਗਦਾ ਤੇ ਨਾ ਕੋਈ ਅਫਸਰ ਹੀ ਗੱਲ ਕਰਦਾ ਸੀ, ਨਾ ਕੋਈ ਲੀਡਰ ਹੀ ਗੱਲ ਕਰਦਾ ਸੀ। ਇਹ ਭਰਾਵੋ ਆਪਣੀ ਹੋਂਦ ਦੀ ਲੜਾਈ ਆ, ਆਪਣੀ ਆਨ ਬਾਨ ਸ਼ਾਨ ਦੀ ਲੜਾਈ ਆ। ਇਹ ਪਾਣੀ ਜੇ ਪਾਣੀ ਆ ਤੇ ਪ੍ਰਾਣੀ ਆ। ਤੇ ਭਰਾਵੋ ਵੇਖੋ, ਬੰਦੇ ਨੂੰ ਜਿਉਂਦੇ ਰਹਿਣ ਲਈ ਤਿੰਨ ਚੀਜ਼ਾਂ ਦੀ ਮੇਨ ਲੋੜ ਹੁੰਦੀ ਆ, ਤਿੰਨ ਚੀਜ਼ਾਂ ਦੀ। ਹਵਾ ਦੀ, ਜਿਸ ਚੋਂ ਆਪਾਂ ਸਾਹ ਲੈਂਦੇ ਆ, ਪਾਣੀ ਦੀ, ਜਿਹੜਾ ਪਾਣੀ ਪੀ ਕੇ ਆਪਾਂ ਜਿਉਂਦੇ ਰਹਿੰਦੇ ਆ, ਰੁੱਖ ਲੱਗਦੇ ਆ ਉਹਦੇ ਨਾਲ ਆਪਾਂ ਨੂੰ ਆਕਸੀਜਨ ਮਿਲਦੀ, ਆਪਾਂ ਸਾਹ ਲੈਂਦੇ ਆ। ਤੇ ਰੁੱਖ ਭਰਾਵੋ ਜਦੋਂ ਲਾਉਨੇ ਉਹਨੂੰ ਪਾਣੀ ਪਾਵਾਂਗੇ ਤੇ ਫੇਰ ਹੀ ਰੁੱਖ ਤਿਆਰ ਹੋਊ। ਉਹਦੇ ਬਾਅਦ ਅਨਾਜ, ਰੋਟੀ ਖਾਂਦੇ ਆਪਾਂ, ਰੋਟੀ ਜਿਹੜਾ ਅਨਾਜ ਪੈਦਾ ਹੁੰਦਾ, ਭਾਵੇਂ ਕਣਕ ਆ ਤੇ ਭਾਵੇਂ ਚੌਲ ਆ, ਭਾਵੇਂ ਕੋਈ ਵੀ ਬਾਗ ਆ, ਬਾਗਬਾਨੀ ਆ, ਸਬਜ਼ੀਆਂ ਆ, ਉਹਨੂੰ ਪਾਣੀ ਲੱਗੂ ਤੇ ਫੇਰ ਹੀ ਭਰਾਵੋ ਤਿਆਰ ਹੋਣਾ। ਹੁਣ ਰਾਜਸਥਾਨ, ਰਾਜਸਥਾਨ ਦੇ ਵਿੱਚ ਕੁਝ ਨਹੀਂ ਹੁੰਦਾ ਜਦੋਂ ਤੱਕ ਆਪਣੀ ਨਹਿਰ ਨਹੀਂ ਰਾਜਸਥਾਨ ਨੂੰ ਜਾਂਦੀ। ਜਦੋਂ ਇਹ ਨਹਿਰ ਨਿਕਲ ਗਈ, ਉਹ ਨਹਿਰ ਦੇ ਲਾਗੇ ਲਾਗੇ ਵਾਲੇ ਲੋਕ ਜਿਹੜੇ ਉਹ ਸਰਦਾਰ ਬਣ ਗਏ। ਤੇ ਜਿੱਧਰ ਨਹਿਰ ਨਹੀਂ ਹੈਗੀ ਉੱਧਰ ਅਜੇ ਵੀ ਭੰਗ ਭੁੱਜਦੀ ਜੇ, ਰੇਤ ਉੱਡਦੀ ਜੇ, ਮਾਰੂਥਲ ਰੇਗਿਸਤਾਨ। ਤੇ ਆਪਾਂ ਚਾਹੁੰਦੇ ਆ ਸਾਡਾ Punjab ਹਰਿਆ ਭਰਿਆ ਰਵੇ। ਅਸੀਂ ਨਾ ਉਹ ਰਾਜਸਥਾਨ ਦੇ ਜਿਹੜੇ ਮਾਰੂਥਲ ਵਾਲੇ ਇਲਾਕੇ ਆ, ਰੇਗਿਸਤਾਨ ਆ, ਅਸੀਂ ਆਪਦਾ ਪਾਣੀ ਉਹਨਾਂ ਨੂੰ ਦੇ ਪਈਏ ਤੇ ਸਾਡਾ Punjab ਉਹੋ ਜਿਹਾ ਹੋ ਜੇ। ਤੇ ਭਰਾਵੋ ਸਭ ਤੋਂ ਮੁੱਕਦੀ ਗੱਲ, ਇਹਨਾਂ ਜਿਹੜੇ ਐਗਰੀਮੈਂਟ ਕੀਤੇ ਆ, ਸ਼੍ਰੀਮਤੀ ਇੰਦਰਾ ਗਾਂਧੀ ਉਦੋਂ ਭਾਰਤ ਦੀ ਪ੍ਰਧਾਨ ਮੰਤਰੀ ਸੀ, Punjab ਦੇ ਮੁੱਖ ਮੰਤਰੀ ਦਰਬਾਰਾ ਸਿੰਘ ਸਨ, ਉਹ ਵੀ ਕਾਂਗਰਸ ਦੇ, ਹਰਿਆਣੇ ਦਾ ਮੁੱਖ ਮੰਤਰੀ ਵੀ ਕਾਂਗਰਸ ਦਾ, ਰਾਜਸਥਾਨ ਦਾ ਮੁੱਖ ਮੰਤਰੀ ਵੀ ਕਾਂਗਰਸ ਦਾ। ਆਪੇ ਕਾਨੂੰਨ ਬਣਾ ਲਏ, ਆਪੇ ਐਗਰੀਮੈਂਟ ਕਰ ਲਏ ਤੇ ਆਪੇ ਹੀ ਸਾਰੇ ਮੁੱਖ ਮੰਤਰੀਆਂ ਦੀ ਧੌਣ ਤੇ ਗੋਡਾ ਰੱਖ ਕੇ ਸਾਈਨ ਕਰਾ ਲਏ। ਵੇਖੋ ਪਾਣੀ Punjab ਦੇ, ਹੁਣ ਇੱਥੇ ਭਰਾ ਬੈਠੇ ਆ, ਤੁਸਾਂ ਕੋਈ ਮਿਹਨਤ ਕਰਕੇ ਆਪਦੀ ਕੋਠੀ ਬਣਾਈ ਆ ਜਾਂ ਕੋਈ ਜ਼ਮੀਨ ਜਾਇਦਾਦ ਬਣਾਈ ਆ ਜਾਂ ਕੋਈ ਪਲਾਟ ਲਿਆ ਆ, ਤੇ ਐਵੇਂ ਹੀ ਅਸੀਂ ਕਹੀਏ ਵੀ ਕਰੋ ਸਾਈਨ, ਇਹਦੇ ਵਿੱਚ ਸਾਡਾ ਚਾਲੀ ਪਰਸੈਂਟ ਹਿੱਸਾ। ਉਹ ਜਿੰਨੇ ਮਿਹਨਤ ਕਰਕੇ ਬਣਾਇਆ ਹਿੱਸਾ ਤੇ ਉਹਦਾ ਸੌ ਪਰਸੈਂਟ, ਦੂਜਾ ਮਾਮਾ ਲੱਗਦਾ ਵੀ ਉਹਦਾ ਚਾਲੀ ਪਰਸੈਂਟ ਹਿੱਸਾ। ਤੇ ਭਰਾਵੋ ਧੱਕੇ ਨਾਲ ਸਾਡੇ ਵਿੱਚੋਂ ਚਾਲੀ ਪਰਸੈਂਟ ਹਿੱਸਾ ਜਿਹਦੇ ਚ ਰਾਜਸਥਾਨ ਨੂੰ ਤੇ ਹਰਿਆਣੇ ਨੂੰ ਪਾਣੀ ਦਿੱਤਾ ਤੇ ਸੱਠ ਪਰਸੈਂਟ ਫਿਰ ਵੀ ਸਾਡਾ ਆ। ਤੇ ਹਮੇਸ਼ਾ ਭਾਵੇਂ ਕੋਈ ਇੰਡਸਟਰੀ ਆ ਤੇ ਭਾਵੇਂ ਕੋਈ ਟਰਾਂਸਪੋਰਟ ਆ, ਭਾਵੇਂ ਕੋਈ ਵੀ ਕਾਰੋਬਾਰ ਆ, ਜਿਹਦੇ ਚ ਇਕਵੰਜਾ ਪਰਸੈਂਟ ਸ਼ੇਅਰ ਇੱਕ ਬੰਦੇ ਦਾ ਹੋਵੇ ਤੇ ਉਣੰਜਾ ਦੂਜਿਆਂ ਦਾ, ਇਕਵੰਜਾ ਵਾਲਾ ਮਾਲਕ ਹੁੰਦਾ, ਫੈਸਲੇ ਲੈਣ ਦੇ ਸਮਰੱਥ ਇਕਵੰਜਾ ਪਰਸੈਂਟ ਵਾਲਾ ਹੁੰਦਾ ਤੇ ਆਪਣੇ ਕੋਲ ਤੇ ਸੱਠ ਪਰਸੈਂਟ ਆ। ਸਾਡਾ ਹੱਕ, ਸਾਡਾ ਪਾਣੀ ਧੱਕੇ ਨਾਲ ਲੈ ਗਏ ਆ ਤੇ ਜਿਹੜਾ ਸਾਡਾ ਕਿ ਜੇ ਵੱਧ ਹਿੱਸਾ ਤੇ ਵੱਧ ਹੱਕ ਮਾਲਕੀ ਸਾਡੀ ਬਣਦੀ ਆ, ਤੇ ਫਿਰ ਵੀ ਆਪਦੀ ਮਰਜ਼ੀ ਨਾਲ ਚੇਅਰਮੈਨ ਰਾਤੋਂ ਰਾਤ ਬਦਲ ਕੇ ਫੇਰ ਪਾਣੀ ਛੱਡਣ ਦੀ ਕੋਸ਼ਿਸ਼ ਕੀਤੀ। ਯਾਰ ਆਪਾਂ ਤੇ ਉਹ ਲੋਕ ਆ ਜਿਹੜੇ ਬੰਦੇ ਇੱਕ ਮਿੰਟ ਪਾਣੀ ਦੀ ਵਾਰੀ ਪਹਿਲਾਂ ਵਗ ਜਾਂਦੀ ਸੀ ਤੇ ਕਤਲ ਹੋ ਜਾਂਦੇ ਰਹੇ Punjab ਨਹਿਰੀ ਪਾਣੀ ਤੋਂ। ਹੁੰਦੇ ਰਹੇ ਬਾਬਾ ਜੀ ਕਿ ਨਹੀਂ ਹੁੰਦੇ ਰਹੇ? ਖਾਸ ਕਰਕੇ ਮਾਝੇ ਦੀ ਇਹ ਤੇ ਇਤਿਹਾਸ ਹੈ ਮਾਝੇ ਦਾ, ਇੱਕ ਮਿੰਟ ਕਿਸੇ ਨੇ ਪਾਣੀ ਵੱਧ ਵਾਹ ਲਿਆ ਨਾ, ਉੱਥੇ ਕਤਲ ਹੋ ਗਏ, ਕਤਲ। ਇਹ ਤੇ ਕਿਸਾਨਾਂ ਵਾਸਤੇ ਖੂਨ ਦੇ ਘੁੱਟ ਨੇ, ਕਿਸਾਨਾਂ ਦਾ ਖੂਨ ਆ ਜਿਹੜਾ ਇਹ ਸਾਡੇ ਤੋਂ ਧੱਕੇ ਨਾਲ ਲੈ ਕੇ ਜਾਂਦੇ ਪਏ ਆ। ਅਸੀਂ ਪਾਣੀ ਇਹਨਾਂ ਨੂੰ ਦਿੰਦੇ ਪਏ ਆ, ਇਹਨਾਂ ਜਿਹੜਾ ਪਾਣੀ ਵਰਤ ਲਿਆ ਉਹਦੇ ਤੋਂ ਬਿਨਾਂ ਇਹਨਾਂ ਆਪਦਾ ਕੋਟਾ ਖਤਮ ਕਰ ਲਿਆ। ਪਰ ਫਿਰ ਵੀ ਸਾਡੀ ਸਰਕਾਰ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਸਾਡੇ Punjab ਦੇ ਲੋਕ ਇਹ ਹਮੇਸ਼ਾ ਤੋਂ ਬਲੀਦਾਨ ਦਿੰਦੇ ਰਹੇ, ਕੁਰਬਾਨੀ ਦਿੰਦੇ ਰਹੇ। ਇਹਨਾਂ ਨੂੰ ਰਾਜਸਥਾਨ ਵਾਲਿਆਂ ਨੂੰ ਤੇ ਹਰਿਆਣੇ ਵਾਲਿਆਂ ਨੂੰ ਇਹ ਪਾਣੀ ਖੇਤੀ ਲਈ ਵੀ ਆਪਾਂ ਦਿੰਦੇ ਆ, ਤੇ ਜਦੋਂ ਇਹਨਾਂ ਦਾ ਖੇਤੀ ਵਾਲਾ ਹਰਿਆਣੇ ਵਾਲਿਆਂ ਦਾ ਮੁੱਕ ਗਿਆ, ਇਹਨਾਂ ਨੂੰ ਸਤਾਰਾਂ ਸੌ ਕਿਊਸਿਕ ਚਾਹੀਦਾ ਸੀ ਤੇ ਲਗਭਗ ਚਾਰ ਹਜ਼ਾਰ ਸੰਤਾਲੀ ਸੌ ਕਿਊਸਿਕ ਪਾਣੀ ਇਹਨਾਂ ਨੂੰ ਫਿਰ ਵੀ ਜਾਂਦਾ ਰਿਹਾ। ਪਰ ਇਹ ਕਹਿੰਦੇ ਆ ਵੀ ਅਸੀਂ ਧੱਕੇ ਨਾਲ ਪਚਾਸੀ ਸੌ ਕਿਊਸਿਕ ਲੈਣਾ। ਤੇ ਜਦੋਂ ਯਾਰ ਸਾਡੀ ਖੇਤੀ ਦੀ ਸਿੰਚਾਈ ਵਾਸਤੇ ਸਾਡੇ ਕੋਲ ਪਾਣੀ ਹੈ ਨਹੀਂ ਤੇ ਅਸੀਂ ਆਪਦਾ ਘਰ ਲੁਟਾ ਕੇ ਅਗਲੇ ਨੂੰ ਦੇ ਦਈਏ। ਦਾਨ ਵੀ ਉਦੋਂ ਹੀ ਕੀਤਾ ਜਾਂਦਾ ਜਦੋਂ ਆਪਦਾ ਆਂਢ ਗੁਆਂਢ ਸੁਖੀ ਹੋਵੇ। ਪਹਿਲਾਂ ਆਪਦੇ ਆਂਢ ਗੁਆਂਢ ਨੂੰ ਦਾਨ ਕਰੀਦਾ, ਆਪਦੇ ਇਲਾਕੇ 'ਚ ਦਾਨ ਕਰੀਦਾ, ਫੇਰ ਦੂਜੀ ਸਟੇਟ ਨੂੰ ਤੁਰੀਦਾ। ਉਹ ਜੇ ਯਾਰ ਸਾਡੇ ਕੋਲ ਵਾਧੂ ਪਾਣੀ ਹੋਊ ਉਹ ਦੇ ਦਿਆਂਗੇ, ਸਾਡੇ ਭਰਾ ਨੇ, ਕੋਈ ਗੱਲ ਨਹੀਂ। ਪਰ ਅੱਜ ਸਾਡੇ ਕੋਲ ਆਪਦੀ ਪੈਲੀ ਨੂੰ ਪਾਣੀ ਲਾਉਣ ਨੂੰ ਪਾਣੀ ਹੈ ਨਹੀਂ। ਅਸੀਂ ਆਪਦਾ ਪਾਣੀ ਤੇ ਲੈ ਗਏ ਆ ਤਿੰਨ ਸੌ ਫੁੱਟ ਤੇ, ਜਿਹੜਾ ਨਿੱਜਰ ਸਾਹਿਬ ਨੇ ਗੱਲ ਕੀਤੀ ਵੀ ਤੀਜੀ ਲੇਅਰ ਚੋਂ ਪਾਣੀ ਕੱਢਣ ਦੇ ਆ, ਅਸੀਂ ਤਾਂ ਹੁਣ ਤਿੰਨ ਸੌ ਫੁੱਟ ਤੋਂ ਥੱਲਿਓਂ ਜਾ ਕੇ ਪਾਣੀ ਕੱਢਦੇ ਪਏ ਆ। ਬੋਰ ਚਾਰ ਸੌ ਫੁੱਟ, ਪੰਜ ਸੌ ਫੁੱਟ, ਛੇ ਸੌ ਫੁੱਟ ਬੋਰ ਆਉਂਦੇ ਆ। ਤੇ ਨਹੀਂ ਤੇ ਬਜ਼ੁਰਗ ਦੱਸਦੇ ਆ ਵੀ ਜਦੋਂ ਮੱਝਾਂ ਕਿਤੇ ਨਿੱਕੇ ਹੁੰਦੇ ਚਾਰਨ ਜਾਣਾ, ਇਹ ਮੈਂ ਗੱਲ ਕਰਦਾ ਉੱਨੀ ਸੌ ਸੱਤਰ ਦੀ, ਉੱਨੀ ਸੌ ਸੱਠ ਦੀ, ਉਹ ਕਹਿੰਦੇ ਹੱਥ ਨਾਲ ਨੀਵੇਂ ਥਾਂ ਤੋਂ ਮਿੱਟੀ ਪਾਸੇ ਕਰਨੀ ਤੇ ਪਾਣੀ ਨਿਕਲ ਆਉਣਾ ਤੇ ਸਾਫ਼ ਜਿਹਾ ਕਰਕੇ ਬੁੱਕ ਭਰ ਕੇ ਪਾਣੀ ਪੀ ਲੈਣਾ। ਸਾਡਾ ਪਾਣੀ ਉੱਤੇ ਹੁੰਦਾ ਸੀ ਲੈਵਲ, ਇਹਨਾਂ ਸਾਡਾ ਪਾਣੀ ਲੁੱਟ ਲੁੱਟ ਕੇ ਲੁੱਟ ਲੁੱਟ ਕੇ ਸਾਡਾ ਨਹਿਰੀ ਪਾਣੀ, ਸਾਡਾ ਪਾਣੀ ਦਾ ਲੈਵਲ ਅੱਜ ਅਸੀਂ ਤਿੰਨ ਸੌ ਫੁੱਟ ਤੋਂ ਥੱਲੇ ਵਾਲਾ ਪਾਣੀ ਕੱਢਣ ਦੇ। ਕਿੱਥੇ ਸਾਡਾ ਦੋ ਚੋਂ ਪੰਜਾਂ ਫੁੱਟਾਂ ਤੋਂ ਪਾਣੀ ਨਿਕਲ ਆਉਂਦਾ ਸੀ। ਬਾਕੀ ਆਪਾਂ ਵੀ ਵੇਂਹਦੇ ਰਹੇ ਆ ਆਪਦੀ ਸੰਭਾਲ ਦੇ ਵਿੱਚ, ਆਪਾਂ ਵੀ ਵੇਖਿਆ ਆਪਣੇ ਦਸ ਪੰਦਰਾਂ ਫੁੱਟ ਹੱਦ ਵੀਹ ਫੁੱਟ ਟੋਏ ਹੁੰਦੇ ਸੀ, ਲੂਬੀ ਮੋਟਰਾਂ ਹੁੰਦੀਆਂ ਸੀ ਸਾਢੇ ਸੱਤ ਦੀਆਂ, ਦਸ ਦੀਆਂ, ਤੇ ਚਾਰ ਦੀ ਨਾਲ ਫੁੱਲ ਭਰ ਕੇ ਡਾਂਗ ਵਾਂਗੂ ਧਾਰ ਵੱਜਣੀ, ਪੂਰਾ ਪਾਣੀ ਨਿਕਲਣਾ। ਹੁਣ ਪੱਚੀ ਦੀ ਮੋਟਰ, ਤੀਹ ਦੀ ਮੋਟਰ, ਆ ਜਿੱਡੀਆਂ ਮੋਟਰਾਂ ਵੱਡੀਆਂ ਹੁੰਦੀਆਂ ਨੇ, ਜਿੰਨਾ ਆਪਾਂ ਠਾਹ ਤੁਰੇ ਜਾਂਦੇ ਆ ਓਨਾ ਆਪਾਂ ਬਰਬਾਦੀ ਵੱਲ ਨੂੰ ਤੁਰੇ ਜਾਂਦੇ ਆ। ਜਿੰਨਾ ਆਪਾਂ ਠਾਹ ਪਾਣੀ ਬੋਰ ਲਈ ਜਾਂਦੇ ਆ, ਆਪਾਂ ਤੇ ਇਹ ਸੋਚੀ ਜਾਂਦੇ ਥੱਲੇ ਪਾਣੀ ਬੜਾ ਵਧੀਆ ਨਿਕਲਦਾ। ਇਹ ਪਾਣੀ ਵਧੀਆ ਨਹੀਂ, ਇਹ ਅਸੀਂ ਆਪਦੀ ਮੌਤ ਪੁੱਟੀ ਜਾਂਦੇ ਆ, ਠਾਹ ਨੂੰ ਤੁਰੇ ਜਾਂਦੇ ਆ। ਆਪਾਂ ਤੇ ਆਪਦਾ ਪਾਣੀ ਮੁਕਾ ਲਿਆ, ਆਪਾਂ ਤੇ ਜ਼ਿੰਦਗੀ ਲੰਘਾ ਲਈ, ਆਪਦੇ ਪੁੱਤ ਪੋਤਰਿਆਂ ਨੂੰ ਪੜੋਤਰਿਆਂ ਨੂੰ ਆਪਾਂ ਕੀ ਦੇ ਕੇ ਜਾਵਾਂਗੇ, ਆਪਾਂ ਕੀ ਮੂੰਹ ਵਿਖਾਵਾਂਗੇ?
ਕੱਲ੍ਹ ਨੂੰ ਜਦੋਂ ਸਾਡੇ ਪੁੱਤ ਪੋਤਰੇ ਪੜੋਤਰੇ ਉਹ ਪੁੱਛਣਗੇ ਵੀ ਤੁਹਾਡੇ ਬਜ਼ੁਰਗ ਯਾਰ ਉਦੋਂ ਜੇ ਡੱਕਦੇ, ਤੁਹਾਡੇ ਬਜ਼ੁਰਗ ਸਰਕਾਰ 'ਚ ਹੀ ਜੇ ਡੱਕਦੇ ਤੇ ਸਾਡਾ ਪਾਣੀ ਬਚਿਆ ਰਹਿਣਾ ਸੀ, ਅਸੀਂ ਪਾਣੀ ਪੀਂਦੇ ਰਹਿੰਦੇ ਤੇ ਅਸੀਂ ਜਿਉਂਦੇ ਰਹਿੰਦੇ। ਹੁਣ ਆਪਾਂ ਦਿੱਲੀ 'ਚ ਗਏ ਇਲੈਕਸ਼ਨ 'ਚ, ਉੱਥੇ ਪਾਣੀ ਮਿਲਦਾ ਵੀਹਾਂ ਦੀ ਬੋਤਲ, ਤੀਹਾਂ ਦੀ ਬੋਤਲ, ਤੇ ਆਪਣਾ ਜਿਹੜਾ ਪਾਣੀ ਨਹਿਰ ਦਾ ਪਾਣੀ ਹੈ ਨਾ, ਉਹ ਬੋਤਲ ਦੇ ਪਾਣੀ ਨਾਲੋਂ ਵਧੀਆ ਜੇ। ਪੀ ਕੇ ਵੇਖੋ, ਨਹਿਰ ਵਾਲੇ ਪਾਣੀ ਨਾਲ ਨਹੀਂ ਕੋਈ ਬਿਮਾਰ ਹੁੰਦਾ। ਤੇ ਮੇਰੇ ਹਿਸਾਬ ਨਾਲ ਜਿਹੜਾ ਉਹ ਉਤਰਾ ਹੀ ਭਰ ਭਰ ਵੇਚੀ ਜਾਂਦੇ ਆ ਬੋਤਲਾਂ ਵੀਹਾਂ ਰੁਪਈਆਂ ਦੀ, ਤੀਹਾਂ ਰੁਪਈਆਂ ਦੀ। ਮੈਨੂੰ ਉਮੀਦ ਉਹ ਬੋਤਲ ਵਾਲਾ ਪਾਣੀ ਪੀ ਕੇ ਸਾਰੇ ਬਿਮਾਰ ਹੋਏ ਹੋਣੇ। ਇੱਥੋਂ Punjab 'ਚੋਂ ਪਾਣੀ ਖੜਦੇ ਰਹੇ ਆਪਾਂ, ਖੜਦੇ ਰਹੇ ਕਿ ਨਹੀਂ? ਆਪਾਂ ਨਹੀਂ ਚਾਹੁੰਦੇ ਵੀ ਆਪਾਂ ਬੋਤਲਾਂ ਵਾਲੇ ਪਾਣੀ ਇੱਥੇ ਵੇਚਣ ਤੇ ਮਜਬੂਰ ਹੋਈਏ ਤੇ ਖਰੀਦਣ ਤੇ ਮਜਬੂਰ ਹੋਈਏ। ਸਾਨੂੰ ਸਾਡਾ ਨਹਿਰੀ ਪਾਣੀ ਚਾਹੀਦਾ। ਤੇ ਆਉਣ ਵਾਲੇ ਸਮੇਂ 'ਚ ਵੇਖੋ, ਨਹਿਰੀ ਪਾਣੀ ਨੂੰ ਟਰੀਟ ਕਰਕੇ ਥੱਲੜੇ ਪਾਣੀ ਨੂੰ ਨਹਿਰੀ ਪਾਣੀ 'ਚ ਤੱਤ ਵਧੀਆ ਬੰਦੇ ਦੇ ਪੀਣ ਨੂੰ ਵੀ, ਥੱਲੜਾ ਪਾਣੀ ਤੇ ਕਮਜ਼ੋਰ ਹੁੰਦਾ ਜਾਂਦਾ, ਜਿੰਨਾ ਭੱਠਾਂ ਤੁਰੇ ਜਾਂਦੇ ਆ ਓਨੇ ਉਹਦੇ ਵਿੱਚ ਧਾਤਾਂ ਤੱਤ ਜਿਹੜੇ ਆ, ਜਿਹੜੇ ਸਰੀਰ ਨੂੰ ਨੁਕਸਾਨਦੇਹ ਆ, ਉਹ ਨਿਕਲਦਾ ਆਉਂਦਾ ਪਾਣੀ। ਆਉਣ ਵਾਲੇ ਸਮੇਂ 'ਚ ਆਪਾਂ ਨੂੰ ਸਾਰਿਆਂ ਨੂੰ ਟਰੀਟ ਕਰਕੇ ਨਹਿਰੀ ਪਾਣੀ ਪੀਣਾ ਪੈਣਾ, ਜਿੰਨਾ ਪਾਣੀ ਦਾ ਲੈਵਲ ਥੱਲੇ ਤੁਰਿਆ ਜਾਂਦਾ, ਕਿਉਂਕਿ ਨਹਿਰੀ ਪਾਣੀ ਇੱਕਦਮ ਵਧੀਆ ਸੌ ਪਰਸੈਂਟ ਸ਼ੁੱਧ ਪਾਣੀ ਆ, ਪਹਾੜਾਂ ਤੋਂ ਆਇਆ ਕੁਦਰਤੀ ਪਾਣੀ ਆ। ਤੇ ਪਹਿਲੇ ਸਮਿਆਂ 'ਚ ਆ ਪਹਿਲਾਂ ਕਿਹੜੇ ਆਪਣਾ ਨਲਕੇ ਹੁੰਦੇ ਸੀ? ਜਦੋਂ ਪੁਰਾਣੀ ਬਜ਼ੁਰਗਾਂ ਦੀ ਗੱਲ ਕਰੀਏ, ਨਾ ਬੋਰ ਨਾ ਨਲਕੇ, ਜਾਂ ਆਪਾਂ ਖੂਹਾਂ ਦਾ ਪਾਣੀ ਪੀਂਦੇ ਹਾਂ ਜਾਂ ਆਪਾਂ ਨਹਿਰਾਂ ਦਾ ਪਾਣੀ ਪੀਂਦੇ ਹਾਂ। ਇਹ ਫੇਰ ਉੱਥੇ ਰਵਾਇਤੀ ਗੱਲਾਂ ਤੇ ਆਉਣਾ ਪੈਣਾ। ਇਹ ਪਾਣੀ ਸਾਡੀ ਜਿੰਦ ਜਾਨ ਆ, ਜੇ ਸਾਡੇ ਕੋਲ ਵਾਧੂ ਹੋਊ, ਇਹ ਵੀ ਸਾਡੇ ਭਰਾ ਨੇ, ਇਨਸਾਨੀਅਤ ਆ। ਹੁਣ ਜਦੋਂ ਆ ਜੰਗ ਦਾ ਮਾਹੌਲ ਬਣਿਆ, ਰਾਜਸਥਾਨ ਦੇ ਵਿੱਚ ਸਾਡੀ ਆਰਮੀ ਬੈਠੀ, ਉਹਨਾਂ ਅਪੀਲ ਕੀਤੀ, ਮੁੱਖ ਮੰਤਰੀ ਸਾਹਿਬ ਨੇ ਰਾਜਸਥਾਨ ਦੀ ਨਹਿਰ 'ਚ ਪਾਣੀ ਛੱਡਤਾ। ਵੇਖੋ ਸਾਡੇ ਭਰਾ ਨੇ, ਜੇ ਸਾਡੇ ਕੋਲ ਵਾਧੂ ਹੋਊ ਨਾ ਪਾਣੀ, ਅਸੀਂ ਇਹਨਾਂ ਨੂੰ ਨਹੀਂ ਮੋੜਦੇ, ਸੋਚਾਂਗੇ ਇਹਨਾਂ ਬਾਰੇ। ਪਰ ਯਾਰ ਅੱਜ ਸਾਡੇ ਕੋਲ ਖਾਣ ਨੂੰ ਰੋਟੀ ਘੱਟ ਆ, ਸਾਡੇ ਕੋਲ ਪੀਣ ਨੂੰ ਪਾਣੀ ਘੱਟ ਆ, ਅਸੀਂ ਕਿਵੇਂ ਆਪਦੀਆਂ ਨਹਿਰਾਂ ਇਹਨਾਂ ਨੂੰ ਮੋੜ ਦਈਏ? ਤੇ ਭਰਾਵੋ, ਜਿੱਥੇ ਵੀ ਲੋੜ ਪਊਗੀ Punjab ਦੇ ਪਾਣੀਆਂ ਤੇ ਲੜਾਈ ਕਰਨ ਦੀ, ਆਪਦੀ ਕੁਰਬਾਨੀ ਦੇਣ ਦੀ, ਆਪਾਂ ਸਾਰੇ ਭਰਾ ਅੱਗੇ ਹੋ ਕੇ ਲੜਾਂਗੇ। ਤੁਹਾਡਾ ਭਰਾ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲੂਗਾ। ਸਾਰਿਆਂ ਨੇ ਆਪਦਾ ਕੀਮਤੀ ਸਮਾਂ ਕੱਢ ਕੇ, ਤੁਸੀਂ ਲੰਮਾ ਸਮਾਂ ਹੋ ਗਿਆ, ਕਿਉਂਕਿ ਕਿਸੇ ਦਿਨ ਕਿਸੇ ਹਲਕੇ ਦੀ ਡਿਊਟੀ ਲੱਗਦੀ ਆ, ਕਿਸੇ ਦਿਨ ਮਾਲਵੇ ਵਾਲਿਆਂ ਦੀ ਲੱਗਦੀ ਆ, ਮਾਝੇ ਵਾਲਿਆਂ ਦੀ, ਦੁਆਬੇ ਵਾਲਿਆਂ ਦੀ। ਅੱਜ ਮਾਝੇ ਵਾਲਿਆਂ ਦੀ ਡਿਊਟੀ ਲੱਗੀ ਆ। ਮੈਂ ਆਪਦੇ ਸਾਰੇ ਆਏ ਭਰਾਵਾਂ ਦਾ, ਚੇਅਰਮੈਨ ਸਾਹਿਬਾਨਾਂ ਦਾ, ਸਰਪੰਚਾਂ ਦਾ, ਹੋਰ ਵੀ ਸਾਥੀਆਂ ਦਾ, ਐਮਐਲਏ ਸਾਹਿਬ ਆਏ ਆ, ਮੰਤਰੀ ਸਾਹਿਬ ਆਏ ਆ, ਸਾਰੇ ਹੀ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਡੀ ਭੈਣ ਸੀਮਾ ਸੋਢੀ ਆਈ ਆ, ਹੋਰ ਵੀ ਸਾਡੇ ਸਾਥੀ ਜਿੰਨੇ ਵੀ ਸਾਰੇ ਮਾਝੇ ਵਾਲੇ, ਅੱਜ ਮਾਝੇ ਵਾਲਿਆਂ ਦੀ ਡਿਊਟੀ ਲੱਗੀ ਆ, ਧੂਰੀ ਵਾਲੇ ਵੀ ਆਏ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ।